ਆਪਣਾ ਇਹ ਬਾਥਰੂਮ ਆ ਗਿਆ।
ਹਾਂਜੀ, ਇੱਕ ਇੱਧਰ।
ਇੱਥੇ ਆਪਾਂ ਫਿਟਿੰਗ ਕਰਨੀ ਹੈ।
ਠੀਕ ਹੈ ਜੀ।
ਮੰਨ ਲਓ ਸਾਨੂੰ ਕੀ ਕਰਨਾ ਪਊ, ਜਾਂ ਤਾਂ ਟੈਂਕੀ ਤੋਂ ਲਿਆਉਣਾ ਪਊ ਥੱਲੇ, ਜਾਂ ਸਾਨੂੰ ਇਹਦੇ ਉੱਤੇ ਰੱਖਣੀ ਪਊ।
ਹਾਂਜੀ। ਠੀਕ ਹੈ ਜੀ।
ਟੈਂਕੀ ਰੱਖਣੀ ਪਊ, ਸਪੈਸ਼ਲ ਹੋ ਗਈ।
ਹਾਂਜੀ, ਟੈਂਕੀ ਸਪੈਸ਼ਲ। ਹਾਂਜੀ। ਹਾਂਜੀ।
ਇੱਥੇ ਕੁਛ ਨਹੀਂਗਾ।
ਹਾਂਜੀ।
ਇੱਥੇ ਆਹੀ ਮਤਲਬ ਇਹ ਮੋਟਰ ਆ ਗਈ, ਇੱਥੇ ਆ ਗਿਆ, ਇੱਥੇ ਜੋੜ ਦੇਣਾ ਇਸ ਨੂੰ ਬਸ।
ਹਾਂਜੀ। ਇੱਥੇ ਜੋੜ ਦੇਣਾ ਜੀ। ਠੀਕ ਹੈ ਜੀ।
ਇੱਥੇ ਜੋੜਤਾ, ਟੈਂਕੀ ਦਾ ਪਾਣੀ ਇੱਥੇ ਆਉਣਾ ਹੈਗਾ।
ਠੀਕ ਹੈ ਜੀ।
ਮੋਟਰ ਚੱਲੂਗੀ, ਤਾਜ਼ਾ ਜਾਊਗਾ, ਇਹ 'ਚ ਵੀ ਜਾਊਗਾ, ਸਾਰੇ ਮਤਲਬ ਸਰਕਲ ਵਗ ਜਾਣਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਸਾਰੇ 'ਚ ਵਗ ਜਾਣਾ ਜੀ। ਤੁਸੀਂ ਸਾਰੇ ਉਹਦੇ ਕਿਚਨ 'ਚ ਵੀ ਉਹ ਦਿੱਤੇ ਹੋਏ ਨੇ ਤੇ ਵਾਸ਼ਰੂਮ 'ਚ ਵੀ।
ਮੰਨ ਲਓ ਹੁਣ, ਹਾਂ, ਹੁਣ ਮੰਨ ਲਓ ਸਿਆਲ ਹੈ, ਸਿਆਲ ਦੇ ਵਿੱਚ ਆਪਾਂ ਨੂੰ ਥੋੜ੍ਹੇ ਗਰਮ ਪਾਣੀ ਦੀ ਲੋੜ ਹੈ।
ਹਾਂਜੀ। ਹਾਂਜੀ।
ਇਹ ਪਹਿਲਾਂ ਟੈਂਕੀ ਟੁੱਕੀ 'ਚ ਨਹੀਂ ਜਾਂਦਾ, ਇਹ ਸਿੱਧਾ ਤੁਹਾਡੇ ਬਾਥਰੂਮ 'ਚ ਹੀ ਵਗ ਜਾਣਾ ਨੇ, ਜਿੱਥੇ ਸਪਲਾਈ ਉੱਥੇ ਹੀ ਵਗ ਜਾਣਾ।
ਠੀਕ ਹੈ ਜੀ। ਜਿੱਥੇ ਸਪਲਾਈ ਹੈ। ਠੀਕ ਹੈ ਜੀ ਗੱਲ। ਇਹ ਵੀ ਵਧੀਆ ਗੱਲ ਹੈ ਜੀ। ਹਾਂਜੀ।
ਹਾਂ, ਇਹ ਮਤਲਬ ਇਹ ਨਹੀਂ ਹੈ ਨਾ ਨਾ ਕੋਈ ਲੋੜ ਨਹੀਂ।
ਵੀ ਪਾਈਪਾਂ ਦਾ ਜਾਲ ਵਿਛਾਉਣ ਦਾ ਕੋਈ ਬੜਾ ਆਈਡੀਆ ਨਹੀਂ ਹੈਗਾ ਜੀ।
ਹੁਣ ਜੇ ਤਹਾਂ ਵਾਲਾ ਟੈਂਕੀ ਵਾਲਾ ਪਾਣੀ ਹੈ, ਉੱਥੋਂ ਤੈਨੂੰ ਇੱਥੇ ਪਾਈਪ ਲਿਆਉਣੀ ਪਊਗੀ ਵੱਖਰੀ।
ਹਾਂਜੀ। ਵੱਖਰੀ ਜੀ।
ਹੁਣ ਇਹ ਜਾ ਰਹੀ ਹੈ, ਆਹੀ ਜਾ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ 'ਚ ਹੁਣ ਕਿਤੇ ਹੀ ਲਾ ਲਓ, ਇੱਥੇ ਲਾ ਲਓ, ਉੱਥੇ ਲਾ ਲਓ, ਇੱਥੇ ਲਾ ਲਓ, ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਟੂਟੀ ਲਾਓ, ਜਿੱਥੇ ਪਾਣੀ ਆਉਣਾ ਹੈਗਾ ਤਾਜ਼ਾ ਆ ਜਾਊਗਾ।
ਹਾਂਜੀ। ਠੀਕ, ਸਹੀ ਹੈ ਜੀ।
ਮੋਟਰ ਬੰਦ ਕਰਤੀ, ਟੈਂਕੀ ਵਾਲਾ ਆ ਜਾਊਗਾ। ਪਾਈਪ ਜੋੜੀ ਆਪਣੀ ਇੱਕੋ ਹੀ ਚੱਲੂਗੀ,
ਇੱਕੋ ਹੀ ਚੱਲੂ। ਹੁਣ ਇੱਥੇ ਤਾਂ ਫਿਰ ਕਈ ਵਾਰੀ ਆਪਾਂ ਦੇਖਦੇ ਹਾਂ ਜੀ ਵੀ ਕਾਫੀ ਪਾਈਪਾਂ ਦਾ ਹੋ ਜਾਂਦਾ, ਪਲੰਬਰ ਦਾ ਵੀ ਕਾਫੀ ਖਰਚਾ ਹੋ ਜਾਂਦਾ। ਹੁਣ ਜੇ ਕਿਸੇ ਬੰਦੇ ਨੇ ਘੱਟ ਪੈਸੇ ਲਾਉਣੇ ਆ, ਇਹਨਾਂ ਚੀਜ਼ਾਂ ਤੋਂ ਬਹੁਤ ਚੀਜ਼ਾਂ ਨੇ ਜਿਹੜੀਆਂ ਦੇ ਵਿੱਚ ਆਪਾਂ ਪੈਸਾ ਬਚਾ ਸਕਦੇ ਹਾਂ।
ਅੱਧਾ ਖਰਚਾ ਜੀ।
ਤੇ।